ਨਾ ਖਾਣ ਨੂੰ ਪੈਸਾ, ਨਾ ਕੰਮ ਹੈ ਤੇਰੇ ਪਾਸ। ਨਾ ਖਾਣ ਨੂੰ ਏ, ਨਾ ਹੀ ਪੈਸਾ, ਨਾ ਕੋਈ ਕੰਮ ਕਾਰ ਤੇਰੇ ਕੋਲ, ਤੇ ਟੈਨਸ਼ਨ ਕਾਹਦੀ? ਟੈਨਸ਼ਨ ਕਾਹਦੀ? ਨਾ ਖਾਣ ਨੂੰ ਪੈਸਾ, ਨਾ ਕੰਮ ਹੈ ਤੇਰੇ ਪਾਸ, ਪਰ ਇੱਕ ਕੰਮ ਕਰ, ਜਪ ਸਵਾਸ ਸਵਾਸ ਧੰਨ ਗੁਰੂ ਜਪ ਸਵਾਸ ਸਵਾਸ ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਤੇ ਉਹ ਏਡਾ ਵੱਡਾ ਹੈ, ਕਰ ਦੇਵੇ ਉਹ ਆਮ ਤੋਂ ਖਾਸ।
ਰਾਮਦਾਸ। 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 ਰਾਮਦਾਸ।
ਹਾਂਜੀ, ਤੈਨੂੰ ਕੋਈ ਬੁਲਾ ਕੇ ਰਾਜੀ ਨਹੀਂ, ਪਾਣੀ ਦਾ ਘੁੱਟ ਪੁੱਛ ਕੇ ਰਾਜੀ ਨਹੀਂ, ਜਿੱਧਰੋਂ ਲੰਘਦਾ ਲੋਕੀ ਮੂੰਹ ਮੋੜ ਲੈਂਦੇ ਨੇ, ਪਰ ਤੂੰ ਇੱਕ ਕੰਮ ਕਰ, ਗੁਰੂ ਰਾਮਦਾਸ ਨੂੰ ਧੰਨ ਕਹਿਣਾ ਸ਼ੁਰੂ ਕਰ ਦੇ, ਜਿਹੜੇ ਮੂੰਹ ਮੋੜਦੇ ਨੇ ਗਲ ਲਾਉਣ ਨੂੰ ਤਰਸਣ ਲੱਗ ਪੈਣਗੇ।